सब जन परमेश्वर के नाम की जोर से, जोर से, जोर से हालेलुया।
ਅਪੋਸਟਲ ਜੀ, ਇਸ ਬ੍ਰਦਰ ਦਾ ਨਾਮ ਜਗਤਾਰ ਸਿੰਘ ਹੈ। ਇਹ ਬ੍ਰਦਰ ਅੰਨਗੜ੍ਹ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਬ੍ਰਦਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇਸ ਬ੍ਰਦਰ ਦਾ ਕੰਮ ਬਿਲਡਿੰਗ ਮਟੀਰੀਅਲ ਦਾ ਹੈ ਤੇ ਇਹਨਾਂ ਦਾ ਆਪਣਾ ਟਰਾਲੀ ਟਰੈਕਟਰ ਹੈ। ਭਾਰਾ ਕੰਮ ਕਰਨ ਕਰਕੇ ਇਹਨਾਂ ਦੀ ਖੱਬੀ ਸਾਈਡ ਤੇ ਦਰਦ ਹੋਣੀ ਸ਼ੁਰੂ ਹੋ ਗਈ ਤੇ ਇਹਨਾਂ ਨੇ ਹੱਡੀਆਂ ਵਾਲੇ ਡਾਕਟਰ ਕੋਲੋਂ ਮਾਲਿਸ਼ ਕਰਵਾਈ, ਤਾਂ ਮਾਲਿਸ਼ ਕਰਵਾਉਣ ਤੋਂ ਬਾਅਦ ਇਹਨਾਂ ਦੀ ਦਰਦ ਹੋਰ ਵੀ ਜ਼ਿਆਦਾ ਵੱਧ ਗਈ। ਉਹ ਦਰਦ ਇੰਨੀ ਜ਼ਿਆਦਾ ਸੀ ਕਿ ਖੱਬੀ ਲੱਤ ਤੇ ਜ਼ਿਆਦਾ ਵਜ਼ਨ ਨਹੀਂ ਸੀ ਪੈਂਦਾ, ਜਿਸ ਕਾਰਨ ਇਹਨਾਂ ਦਾ ਖਲੋਣਾ ਵੀ ਬਹੁਤ ਮੁਸ਼ਕਲ ਸੀ। ਜ਼ਿਆਦਾਤਰ ਇਹਨਾਂ ਨੂੰ ਸਿਰ ਭਾਰਾ ਭਾਰਾ ਮਹਿਸੂਸ ਹੁੰਦਾ ਸੀ। ਇਹ ਬ੍ਰਦਰ ਦੱਸਦੇ ਹਨ ਕਿ ਦੋ ਸਾਲ ਵਿੱਚ ਵਿੱਚ ਇਹਨਾਂ ਨੇ ਅੱਠ ਤੋਂ ਦਸ ਡਾਕਟਰ ਬਦਲ ਦਿੱਤੇ, ਹਜ਼ਾਰਾਂ ਰੁਪਏ ਖਰਚ ਕੀਤੇ ਤੇ ਮੈਡੀਸਿਨ ਖਾਧੀ। ਉਸ ਤੋਂ ਬਾਅਦ ਇਹਨਾਂ ਨੇ ਸਿਰ ਦੀ ਸੀਟੀ ਸਕੈਨ ਕਰਵਾਈ, ਤਾਂ ਉਸ ਟਾਈਮ ਇਹਨਾਂ ਨੇ ਦੋ ਮਹੀਨੇ ਵਿੱਚ ਵਿੱਚ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਖਰਚ ਕੀਤਾ ਤੇ ਉਸ ਸੀਟੀ ਸਕੈਨ ਦੀ ਰਿਪੋਰਟ ਦੇ ਹਿਸਾਬ ਨਾਲ ਇਹਨਾਂ ਦੀ ਮੈਡੀਸਿਨ ਚਾਲੂ ਹੋਈ ਤੇ ਦੋ ਮਹੀਨੇ ਮੈਡੀਸਿਨ ਖਾਣ ਨਾਲ ਵੀ ਸਿਰ ਦਰਦ ਦੀ ਸਿਰ ਦਰਦ ਦਾ ਬਿਲਕੁਲ ਵੀ ਫਰਕ ਨਹੀਂ ਪਿਆ। ਉਸ ਤੋਂ ਬਾਅਦ ਇਹਨਾਂ ਨੇ ਗਰਦਨ ਤੋਂ ਪੂਰੇ ਲੱਕ ਦੀ ਐਮ ਆਰ ਆਈ ਕਰਵਾਈ ਤੇ ਉਸ ਐਮ ਆਰ ਆਈ ਰਿਪੋਰਟ ਦੇ ਹਿਸਾਬ ਨਾਲ ਇਹਨਾਂ ਨੇ ਫਿਰ ਤੋਂ ਤਿੰਨ ਮਹੀਨੇ ਮੈਡੀਸਿਨ ਖਾਧੀ, ਪਰ ਉਸ ਨਾਲ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪਿਆ। ਇਹ ਦੱਸਦੇ ਹਨ ਕਿ ਜਿੱਥੇ ਵੀ ਇਹਨਾਂ ਨੂੰ ਕਿਸੇ ਨੇ ਦੱਸਿਆ, ਉੱਥੇ ਹੀ ਇਹ ਮੈਡੀਸਿਨ ਲੈਣ ਚਲੇ ਜਾਂਦੇ। ਉਸੇ ਤਰ੍ਹਾਂ ਲਗਾਤਾਰ ਅੱਠ ਸਾਲ ਸਿਰ ਤੇ ਬੋਡੀ ਦੀ ਖੱਬੀ ਸਾਈਡ ਦੀ ਦਰਦ ਦੀ ਮੈਡੀਸਿਨ ਖਾਂਦੇ ਰਹੇ। ਇਹਨਾਂ ਦੇ ਦੋ ਬੇਟੇ ਹਨ ਜੋ ਖੁਦ ਕਮਾਈ ਕਰਕੇ ਇਹਨਾਂ ਦਾ ਇਲਾਜ ਕਰਵਾ ਰਹੇ ਸੀ ਤੇ ਇਹ ਇਹ ਦੱਸਦੇ ਹਨ ਕਿ ਜੋ ਇਹਨਾਂ ਦੇ ਪੈਸੇ ਕੋਲ ਜਮ੍ਹਾਂ ਸੀ, ਉਹ ਵੀ ਸਾਰੇ ਹੀ ਇਲਾਜ ਵਿੱਚ ਹੀ ਖਰਚ ਹੋ ਗਏ। ਇਸ ਦਰਦ ਦੇ ਕਾਰਨ ਇਹ ਬ੍ਰਦਰ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਸੀ। ਇਹ ਬ੍ਰਦਰ ਪਿਛਲੇ ਅੱਠ ਸਾਲ ਤੋਂ ਮਸੀਹ ਵਿੱਚ ਹਨ। ਇਹਨਾਂ ਦਾ ਭਰੋਸਾ ਪਰਮੇਸ਼ਰ ਤੇ ਸੀ। ਪਿਛਲੇ ਦੋ ਸਾਲ ਪਹਿਲਾਂ ਇਹ ਪਰਮਜੀਤ ਸਹੋਤਾ ਮਿਨਿਸਟਰੀ ਨਾਲ ਜੁੜੇ, ਵਚਨ ਸੁਣੇ, ਗਵਾਹੀਆਂ ਸੁਣੀਆਂ, ਇਹਨਾਂ ਦਾ ਵਿਸ਼ਵਾਸ ਹੋਰ ਵੀ ਵਧਿਆ ਤੇ ਇਹ ਲਗਾਤਾਰ ਦੁਪਹਿਰ ਦੀ ਵਰਸ਼ਿਪ ਤੇ ਸੰਡੇ ਮੀਟਿੰਗ ਵਿੱਚ ਆਉਣਾ ਸ਼ੁਰੂ ਹੋ ਗਏ। ਤੇ ਪਿਛਲੇ ਪੰਜ ਦਿਨ ਪਹਿਲਾਂ ਇਹ ਸ਼ਾਮ ਦੀ ਵਰਸ਼ਿਪ ਵਿੱਚ ਚਰਚ ਭਵਨ ਵਿੱਚ ਆਏ ਤੇ ਜਦ ਵਰਸ਼ਿਪ ਕਰ ਰਹੇ ਸੀ ਤਾਂ ਇਹਨਾਂ ਦੀ ਖੱਬੀ ਸਾਈਡ ਤੇ ਬਹੁਤ ਜ਼ਿਆਦਾ ਦਰਦ ਹੋ ਰਹੀ ਸੀ। ਇਹ ਦੱਸਦੇ ਹਨ ਕਿ ਪਿਛਲੇ ਪੰਜ ਦਿਨ ਪਹਿਲਾਂ ਜਦ ਇਹਨਾਂ ਦੇ ਬਹੁਤ ਜ਼ਿਆਦਾ ਦਰਦ ਹੋ ਰਹੀ ਸੀ, ਉਸ ਬਾਰੇ ਨਾ ਤਾਂ ਇਹਨਾਂ ਨੇ ਘਰ ਤੇ ਨਾ ਹੀ ਚਰਚ ਭਵਨ ਵਿੱਚ ਅਪੋਸਟਲ ਜੀ ਨੂੰ ਤੇ ਨਾ ਹੀ ਕਿਸੇ ਹੋਰ ਨੂੰ ਦੱਸਿਆ ਸੀ। ਪਰ ਇਹਨਾਂ ਦੇ ਵਰਸ਼ਿਪ ਕਰਦਿਆਂ ਕਰਦਿਆਂ ਅਪੋਸਟਲ ਜੀ ਨੇ ਆਪਣੇ ਆਪ ਇਸ ਬ੍ਰਦਰ ਦੇ ਲੱਕ ਦੀ ਖੱਬੀ ਸਾਈਡ ਤੇ ਹੱਥ ਰੱਖ ਕੇ ਪ੍ਰੇ ਕੀਤੀ, ਤਾਂ ਇਹ ਬ੍ਰਦਰ ਬਹੁਤ ਹੈਰਾਨ ਤੇ ਖੁਸ਼ ਹੋਏ ਕਿ ਇਸੇ ਜਗ੍ਹਾ ਤੇ ਮੇਰੇ ਦਰਦ ਹੋ ਰਹੀ ਹੈ ਤੇ ਮੇਰੇ ਬਿਨਾਂ ਦੱਸਿਆ ਹੀ ਅਪੋਸਟਲ ਜੀ ਨੇ ਇਸੇ ਜਗ੍ਹਾ ਤੇ ਹੱਥ ਰੱਖ ਕੇ ਪ੍ਰੇ ਕੀਤੀ ਹੈ। ਤੇ ਉਸੇ ਵਕਤ ਜਦ ਇਹਨਾਂ ਤੇ ਲੇ ਹੈਂਡ ਪ੍ਰੇ ਹੋਈ ਤਾਂ ਉਸੇ ਵਕਤ ਇਹਨਾਂ ਨੂੰ ਇੰਜ ਮਹਿਸੂਸ ਹੋਇਆ ਕਿ ਜਿਵੇਂ ਇਹਨਾਂ ਦੀਆਂ ਬੰਦ ਨਸਾਂ ਖੁੱਲ ਰਹੀਆਂ ਹਨ ਤੇ ਉਸੇ ਵਕਤ ਦਰਦ ਖਤਮ ਹੋ ਗਈ। ਹਾਲੇਲੂਇਆ, ਹਾਲੇਲੂਇਆ। ਕਲੀਸਿਆ, ਇਸ ਬ੍ਰਦਰ ਨੇ ਲਗਾਤਾਰ ਅੱਠ ਸਾਲ ਇਸੇ ਦਰਦ ਦੇ ਕਾਰਨ ਤਰ੍ਹਾਂ ਤਰ੍ਹਾਂ ਦੇ ਟੈਸਟ ਕਰਵਾਏ ਤੇ ਬਹੁਤ ਜ਼ਿਆਦਾ ਡਾਕਟਰ ਬਦਲ ਕੇ ਮੈਡੀਸਿਨ ਖਾਧੀ, ਪਰ ਕੋਈ ਵੀ ਫਰਕ ਨਹੀਂ ਸੀ ਪੈ ਰਿਹਾ। ਪਰ ਹੋਰ ਵੀ ਜ਼ਿਆਦਾ ਦਰਦ ਵੱਧਦੀ ਜਾ ਰਹੀ ਸੀ, ਜਿਸ ਨੂੰ ਦੇਖ ਕੇ ਇਹ ਬ੍ਰਦਰ ਪਰੇਸ਼ਾਨ ਸੀ। ਪਰ ਜਦ ਪਰਮਜੀਤ ਸਹੋਤਾ ਮਿਨਿਸਟਰੀ ਨਾਲ ਜੁੜੇ ਤੇ ਲਗਾਤਾਰ ਚਰਚ ਭਵਨ ਵਿੱਚ ਆਉਂਦੇ ਰਹੇ, ਤੇ ਪਿਛਲੇ ਪੰਜ ਦਿਨ ਪਹਿਲਾਂ ਜਦ ਸ਼ਾਮ ਦੀ ਵਰਸ਼ਿਪ ਵਿੱਚ ਇਹਨਾਂ ਦੇ ਬਿਨਾਂ ਕੁਝ ਦੱਸਿਆ ਉਸੇ ਜਗ੍ਹਾ ਤੇ ਅਪੋਸਟਲ ਜੀ ਦੇ ਦੁਆਰਾ ਲੇ ਹੈਂਡ ਪ੍ਰੇ ਹੋਈ, ਤਾਂ ਉਹ ਅੱਠ ਸਾਲ ਪੁਰਾਣੀ ਦਰਦ ਤੋਂ ਇਹ ਉਸੇ ਵਕਤ ਫ੍ਰੀ ਹੋ ਗਏ। ਅਪੋਸਟਲ ਜੀ ਨੇ ਇਹਨਾਂ ਨੂੰ ਦੱਸਿਆ ਕਿ ਮੈਂ ਦਰਸ਼ਨ ਵਿੱਚ ਦੇਖ ਰਿਹਾ ਹਾਂ ਕਿ ਤੁਸੀਂ ਲੱਕੜ ਦੇ ਬੈੱਡ ਤੇ ਲੰਮੇ ਪਏ ਹੋ ਤੇ ਉੱਥੋਂ ਹੀ ਤੁਹਾਡੀ ਇਹ ਪ੍ਰੋਬਲਮ ਸ਼ੁਰੂ ਹੋਈ ਸੀ। ਤਾਂ ਉਸੇ ਵਕਤ ਇਹਨਾਂ ਨੂੰ ਯਾਦ ਆਇਆ ਕਿ ਪਿਛਲੇ ਚਾਰ ਸਾਲ ਪਹਿਲਾਂ ਇਹਨਾਂ ਨੂੰ ਕਿਸੇ ਡਾਕਟਰ ਨੇ ਵੀ ਇਹੀ ਕਿਹਾ ਸੀ ਕਿ ਤੁਹਾਨੂੰ ਲੱਕੜ ਦੇ ਬੈੱਡ ਤੇ ਪੈਣ ਦੇ ਦੁਆਰਾ ਹੀ ਇਹ ਪ੍ਰੋਬਲਮ ਸ਼ੁਰੂ ਹੋਈ ਹੈ। ਇਸ ਨੂੰ ਸੁਣ ਕੇ ਇਹ ਬਹੁਤ ਹੈਰਾਨ ਹੋਏ ਤੇ ਉਸ ਦਿਨ ਤੋਂ ਇਹ ਖੱਬੀ ਸਾਈਡ ਦੀ ਦਰਦ ਤੋਂ ਤੇ ਸਿਰ ਦੀ ਦਰਦ ਦੀ ਕੋਈ ਵੀ ਮੈਡੀਸਿਨ ਨਹੀਂ ਖਾ ਰਹੇ ਤੇ ਹਰ ਰੋਜ਼ ਆਪਣੇ ਕੰਮ ਤੇ ਜਾ ਰਹੇ ਹਨ। ਇਸ ਅੱਠ ਸਾਲ ਪੁਰਾਣੀ ਦਰਦ ਤੋਂ ਹੁਣ ਇਹ ਬ੍ਰਦਰ ਪਿਛਲੇ ਪੰਜਾਂ ਦਿਨਾਂ ਤੋਂ ਬਿਲਕੁਲ ਫ੍ਰੀ ਹੋ ਚੁੱਕੇ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਬ੍ਰਦਰ ਪਰਮੇਸ਼ਵਰ ਤੇ ਪਰਮੇਸ਼ਵਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।